ਧੂਰੀ 'ਚ ਧਮਕੀ ਭਰਿਆ ਪੱਤਰ ਲਿਖ ਕੇ filmy ਅੰਦਾਜ਼ 'ਚ ਪੈਸੇ ਮੰਗਣ ਦਾ ਇੱਕ ਮਾਮਲਾ ਪੂਰੇ ਇਲਾਕੇ 'ਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਸ ਪੂਰੇ ਮਾਮਲੇ ਦੀ ਕਹਾਣੀ ਸੁਣੋਗੇ ਤਾਂ ਤੁਹਾਨੂੰ ਇਹ ਕਿਸੇ filmy ਕਹਾਣੀ ਤੋਂ ਘੱਟ ਨਹੀਂ ਲੱਗੇਗਾ। ਧੂਰੀ 'ਚ ਤਾਇਨਾਤ ਦੋ ਪਟਵਾਰੀਆਂ ਬਿੱਕਰ ਸਿੰਘ ਅਤੇ ਸੁਖਵਿੰਦਰ ਸਿੰਘ ਦੀ ਪਿੰਡ ਬੁਗਰਾ ਦੇ ਬੰਤਾ ਸਿੰਘ ਨੇ ਨੀਂਦ ਹਰਾਮ ਕਰ ਦਿੱਤੀ। ਪੁਲਿਸ ਅਤੇ ਪੀੜਤ ਪਟਵਾਰੀਆਂ ਦੀ ਚੌਕਸੀ ਤੋਂ ਬਾਅਦ 12 ਦਿਨਾਂ ਬਾਅਦ ਮੁਲਜ਼ਮ ਬੰਤਾ ਸਿੰਘ ਨੂੰ ਸੀਸੀਟੀਵੀ ਦੀ ਮਦਦ ਨਾਲ ਕਾਬੂ ਕਰ ਲਿਆ ਗਿਆ। ਹੁਣ ਤੁਹਾਨੂੰ ਦੱਸਦੇ ਹਾਂ ਕਿ ਸਾਰੀ filmy ਕਹਾਣੀ ਸ਼ੁਰੂ ਕਿੱਥੋਂ ਹੋਈ। 4 ਮਈ 2016 ਨੂੰ ਇਸੇ ਪਟਵਾਰਖਾਨੇ 'ਚ ਬਿੱਕਰ ਸਿੰਘ ਤੇ ਸੁਖਵਿੰਦਰ ਸਿੰਘ ਨੂੰ ਇੱਕ ਪੰਜਾਬ ਸਿਵਲ ਸਕੱਤਰੇਤ 'ਚ ਤਾਇਨਾਤ ਅਣਪਛਾਤੇ ਮੁਲਾਜ਼ਮ ਦੇ ਨਾਮ ਤੋਂ ਇੱਕ ਧਮਕੀ ਭਰਿਆ ਪੱਤਰ ਆਇਆ। ਚਿੱਠੀ 'ਚ ਲਿਖਿਆ ਗਿਆ ਕਿ ਤੁਸੀਂ ਮੇਰੇ ਇੱਕ ਰਿਸ਼ਤੇਦਾਰ ਦੇ ਜ਼ਮੀਨ ਸੌਦੇ ਵੇਲੇ ਨਾਜਾਇਜ਼ ਤਰੀਕੇ ਨਾਲ ਪੈਸੇ ਲਏ। ਤੁਹਾਡੀਆਂ ਇਹ ਹਰਕਤ ਅਤੇ ਦੂਜੇ ਲੋਕਾਂ ਤੋਂ ਪੈਸੇ ਲੈਣ ਦੇ ਕਾਰਨਾਮੇ ਕਾਫੀ ਲੰਮੇ ਸਮੇਂ ਤੋਂ ਮੇਰਾ ਇੱਕ ਬੰਦਾ ਖੂਫੀਆ ਕੈਮਰੇ 'ਚ ਕੈਦ ਕਰ ਰਿਹਾ। ਤੁਹਾਡੀਆਂ ਸੈਂਕੜੇ ਫੋਟੋਆਂ ਅਤੇ ਕਈ ਵੀਡੀਓਜ਼ ਰਿਕਾਰਡ ਵੀ ਕਰ ਲਈਆਂ ਗਈਆਂ ਨੇ। ਹਿੰਦੀ 'ਚ ਲਿਖੇ ਇਸ ਪੱਤਰ 'ਚ ਧਮਕੀ ਦਿੱਤੀ ਗਈ ਕਿ ਅੰਜਾਮ ਭੁਗਤਣ ਲਈ ਤਿਆਰ ਰਹੋ ਜੇਕਰ ਤੁਸੀਂ ਮੇਰੇ ਵੱਲੋਂ ਦੱਸੀ ਗਈ ਥਾਂ ਤੇ 2 ਲੱਖ ਰੁਪਏ ਨਹੀਂ ਪਹੁੰਚਾਏ। ਚਿੱਠੀ 'ਚ ਲਿਖਿਆ ਗਿਆ ਕਿ ਸੰਗਰੂਰ ਜਾਣ ਵਾਲੀ ਟ੍ਰੇਨ 'ਚ ਕਾਲੇ ਬੈਗ 'ਚ ਪੈਸੇ ਪਾ ਕੇ ਸਵਾਰ ਹੋ ਜਾਓ। ਰਾਹ 'ਚ ਇੱਕ ਸ਼ਖਸ ਵੱਲੋਂ ਟਾਰਚ ਦੀ ਲਾਈਟ ਦਾ ਸਿਗਨਲ ਮਿਲਣ ਤੇ ਪੈਸਿਆਂ ਵਾਲਾ ਬੈਗ ਹੇਠਾਂ ਸੁੱਟ ਦਿਓ।
ਉਹਦੇ ਤੇ ਲਿਖਿਆ ਹੋਇਆ ਸੀਗਾ ਜੀ ਵੀ ਮੈਨੂੰ ਤੁਸੀਂ ਮੈਂ ਸੈਕਟਰੀਏਟ ਮੁਲਾਜ਼ਮ ਲੱਗਿਆ ਹੋਇਆ ਵੀ ਤੁਹਾਡੇ ਖਿਲਾਫ ਮੇਰੀਆਂ ਵੀਡੀਓ ਬਣਾਈਆਂ ਹੋਈਆਂ ਨੇ, ਤੁਸੀਂ ਪੈਸੇ ਮੰਗਦੇ ਹੋ, ਮੈਂ ਤੁਹਾਡੀ ਬਦਲੀ ਕਰਾ ਦੂੰ, ਪਠਾਨਕੋਟ ਦੀ ਕਰਾ ਦੂੰ। ਤੇ ਉਸ ਤੋਂ ਬਾਅਦ ਉਹਨੇ ਉਹ ਕੀਤਾ ਵੀ ਮੈਂ ਤੁਹਾਡਾ ਬਦਲੀ ਕਰਾ ਦੂੰ ਤੇ ਤੁਹਾਨੂੰ ਮਹਿਕਮੇ 'ਚ ਉਹ ਕਰਾ ਦੂੰਗਾ, ਵਿਭਾਗੀ ਕਾਰਵਾਈ ਕਰਾਊਂ। ਚਲੋ ਜਦੋਂ ਅਸੀਂ ਦੇਖੇ ਚਿੱਠੀ ਘਬਰਾ ਗਏ, ਉਹਨੇ ਸਾਡੇ ਤੋਂ ਡਿਮਾਂਡ ਕੀਤੀ 2 ਲੱਖ ਰੁਪਏ ਦੀ। ਅਸੀਂ ਦੱਸੇ ਮੁਤਾਬਕ ਜੀ 5 ਤਰੀਕ ਨੂੰ ਉਹਦਾ ਟਾਈਮ ਦਿੱਤਾ ਹੋਇਆ ਸੀਗਾ ਜੀ, ਤੁਸੀਂ ਨੇ 8 ਵਾਲੀ ਗੱਡੀ ਜਿਹੜੀ ਧੂਰੀ ਤੋਂ ਸੰਗਰੂਰ ਨੂੰ ਚੱਲਦੀ ਹੈ ਜੀ, ਉਸ ਵਿੱਚ ਤੁਸੀਂ ਗਾਰਡ ਦਾ ਡੱਬਾ ਛੱਡ ਕੇ ਇੱਕ ਪਹਿਲੇ ਡੱਬੇ 'ਚ ਤੁਸੀਂ ਨੇ ਸ਼ੂਗਰ ਮਿਲ ਕਨੀ ਮੂੰਹ ਕਰਕੇ ਖੜਨਾ ਜੀ, ਕਾਲੇ ਬੈਗ 'ਚ 2 ਲੱਖ ਰੁਪਈਆ ਪੈਕ ਹੋਣਾ ਚਾਹੀਦਾ ਜੀ। ਟ੍ਰੇਨ 'ਚੋਂ ਚੜ੍ਹ ਗਏ ਜੀ। ਉਹਨੇ ਤਕਰੀਬਨ ਇੱਥੋਂ ਜਾ ਕੇ ਜੀ ਮਾਨ ਵਾਲਾ ਫਾਟਕ ਟੱਪਣ ਸਾਰੇ ਉਹਨੇ ਅੱਗੋਂ ਟਾਰਚ ਮਾਰਤੀ ਜੀ ਦੋ ਵਾਰੀ ਉਸ ਤਰ੍ਹਾਂ ਜਿਵੇਂ ਉਹਦਾ ਕਿਹਾ ਹੋਇਆ ਸੀਗਾ ਜੀ। ਅਸੀਂ ਨੇ ਬੈਗ ਨੀਚੇ ਸੁੱਟਤਾ ਜੀ।
4 ਮਈ ਨੂੰ ਮਿਲੀ ਚਿੱਠੀ ਤੋਂ ਬਾਅਦ 5 ਮਈ ਨੂੰ ਤੈਅ ਸਮੇਂ ਤੇ ਕਥਿਤ ਪੈਸੇ ਪਹੁੰਚਾ ਦਿੱਤੇ ਗਏ। 6 ਮਈ ਨੂੰ ਇਸੇ ਪਟਵਾਰਖਾਨੇ ਵਾਲੇ ਸਾਹਮਣੇ ਵਾਲੇ ਘਰ ਤੇ ਸੀਸੀਟੀਵੀ ਲਗਵਾ ਦਿੱਤਾ ਗਿਆ। 11 ਮਈ 2016 ਨੂੰ ਦੋਵਾਂ ਦੇ ਨਾਮ ਇੱਕ ਹੋਰ ਚਿੱਠੀ ਆਈ। ਇਸ ਵਾਰ ਧੋਖਾ ਕਰਨ ਲਈ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਅਤੇ ਰਕਮ ਵਧਾ ਕੇ 3 ਲੱਖ ਕਰ ਦਿੱਤੀ ਗਈ। ਪਰ ਇਸ ਵਾਰ ਤੀਜੀ ਅੱਖ 'ਚ ਸਾਰੀ filmy ਕਹਾਣੀ ਦੀਆਂ ਤਰਕੀਬਾਂ ਕੈਦ ਹੋ ਗਈਆਂ। ਸੀਸੀਟੀਵੀ 'ਚ ਦਿਖਾਈ ਦੇ ਰਿਹਾ ਕਿ ਸਾਈਕਲ ਤੇ ਆਇਆ ਇਹੀ ਹੈ ਮੁਲਜ਼ਮ ਬੰਤਾ ਸਿੰਘ। ਬੰਤਾ ਸਿੰਘ ਬੜੀ ਹੀ ਸਫਾਈ ਨਾਲ ਧਮਕੀ ਵਾਲਾ ਪੱਤਰ ਗੇਟ ਹੇਠੋਂ ਪਾ ਕੇ ਮੌਕੇ ਤੋਂ ਗਾਇਬ ਹੋ ਜਾਂਦਾ ਹੈ। ਫਿਰ ਪੁਲਿਸ ਨੇ ਵੀ ਇਸ ਸ਼ਾਤਰ ਨੂੰ ਕਾਬੂ ਕਰਨ 'ਚ ਦੇਰ ਨਹੀਂ ਲਗਾਈ।
ਜਦੋਂ ਉਹਦੀ ਮਨਸਾ ਨਹੀਂ ਪੂਰੀ ਹੋਈ ਵੀ ਆਪਾਂ ਨੇ ਤਾਂ 2 ਲੱਖ ਦੀ ਜੋ ਫਰੌਤੀ ਆਪਾਂ ਨੂੰ ਮਿਲੀ ਨਹੀਂ, ਉਹਨੇ ਦੁਬਾਰਾ ਇੱਕ ਪੱਤਰ ਹੋਰ ਮਿਤੀ 11 ਨੂੰ ਇਹਨਾਂ ਦੇ ਮੇਨ ਗੇਟ ਦੇ ਥੱਲੋਂ ਦੀ ਸੁੱਟਿਆ, ਜਿਸ ਵਿੱਚ ਉਹਨੇ ਦੁਬਾਰਾ 3 ਲੱਖ ਦੀ ਮੰਗ ਕੀਤੀ। ਤੇ ਉਹ ਸਾਹਮਣੇ ਉਹਨੂੰ ਇਹ ਨਹੀਂ ਪਤਾ ਲੱਗਿਆ ਵੀ ਸੀਸੀਟੀਵੀ ਕੈਮਰਾ ਲੱਗਿਆ ਤੇ ਜਿਹਦੇ ਵਿੱਚ ਉਹ ਕੈਦ ਹੋ ਗਿਆ। ਤੇ ਅਸੀਂ ਇਸ ਨੂੰ ਮਲੇਰਕੋਟਲਾ ਬਾਈਪਾਸ ਤੋਂ ਗ੍ਰਿਫਤਾਰ ਕਰ ਲਿਆ ਮਿਤੀ 13 ਨੂੰ, ਜਿਹਨੂੰ ਗ੍ਰਿਫਤਾਰ ਕਰਕੇ ਉਹਦੇ ਕਬਜ਼ੇ ਦੇ ਵਿੱਚੋਂ, ਮਤਲਬ ਜਿੱਥੇ ਉਹਨੇ ਲੁਕਾਸ ਪਾ ਕੇ ਰੱਖੀ ਸੀ ਉਹ ਫਿਰੌਤੀ ਦੀ ਰਕਮ ਜੋ ਵੀ ਸੀ, ਉਹ ਅਸੀਂ ਬਰਾਮਦ ਕਰਤੀ। ਜੋ ਸਾਡੇ ਪੱਤਰ ਸੀਗੇ ਉਹ ਇਹਨਾਂ ਨੇ ਲਿਖੇ, ਉਹ ਅਸੀਂ ਇਹਨਾਂ ਤੋਂ ਬਤੌਰ ਸਬੂਤ ਪਟਵਾਰੀਆਂ ਤੋਂ ਲੈ ਲਏ। ਇਹਦੇ ਖਿਲਾਫ ਜੋ ਬਣਦੀ ਧਾਰਾ ਸੀਗੀ ਫਿਰੌਤੀ ਮੰਗਣ ਦੀ, ਤੇ ਮਤਲਬ ਉਹਦੇ 'ਚ ਇਹ ਜਿਹੜਾ ਦੂਸਰਾ ਪੱਤਰ ਸੀ ਜੋ ਵੀ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਸੀਗੀ, ਉਹਦੇ ਮੁਤਾਬਕ ਬਣਦੀ ਧਾਰਾ ਇਹਦੇ ਤੇ ਜੁਰਮ ਲਗਾਇਆ ਗਿਆ।
filmy ਅੰਦਾਜ਼ 'ਚ ਧਮਕੀ ਦੇ ਕੇ ਪੈਸੇ ਮੰਗਣ ਦੇ ਇਸ ਤਰੀਕੇ ਨੂੰ ਪੁਲਿਸ ਵਾਲੇ ਵੀ ਦੇਖ ਕੇ ਹੈਰਾਨ ਨੇ।